ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਕੋਲ ਜਿੱਦਾਂ ਹਨਾ ਰੋਟਾਵੇਟਰ ਆਇਆ ਸੀਗਾ, ਤੇ ਜਿੱਦਾਂ ਭਰਾ ਉਹਨਾਂ ਨੇ ਕੱਦੂ ਕਰਨਾ ਆ, ਤੇ ਕੱਦੂ ਕਰਨ ਤੋਂ ਜਿੱਦਾਂ ਬਹੁਤ ਵਧੀਆ ਭਰਾ ਨੇ ਸੋਚਿਆ, ਕਿਉਂਕਿ ਕੱਦੂ ਕਰਨ ਤੋਂ ਪਹਿਲਾਂ ਜਿੱਦਾਂ ਇਹਦਾ ਤੇਲ ਜਿੱਦਾਂ ਤਬਕਾ ਤਬਕਾ ਡਿੱਗਦਾ ਸੀਗਾ ਥੱਲੇ, ਤਾਂ ਜੇ ਹੁਣ ਤੇਲ ਡਿੱਗ ਡਿੱਗਦਾ ਆ ਤੇ ਕਈ ਬੰਦੇ ਅਣਗਹਿਲੀ ਕਰ ਜਾਂਦੇ ਵੀ ਚੱਲ ਕੋਈ ਨਹੀਂ, ਤੇਲ ਮਾੜਾ ਮੋਟਾ ਡੁੱਲਦਾ ਆ, ਵੀ ਆਪਾਂ ਇਹਦੇ ਵਿੱਚ ਲੀਟਰ ਖੰਡ ਹੋਰ ਪਾਉਂਦੇ ਆ, ਵੀ ਕੁਛ ਨਹੀਂ ਹੁੰਦਾ। ਤੇ ਤੇ ਜਿੱਦਾਂ ਤੇਲ ਡੁੱਲਦਾ ਕਰਕੇ ਹੁਣ ਸੀਲ ਤਾਂ ਖਰਾਬ ਆ, ਸਮਝ ਲਓ ਸੀਲ ਆਪਾਂ ਇਹਦੀ ਚੇਂਜ ਕਰਨੀ ਵੈਸੇ, ਤਾਂ ਇਹਦੇ ਵਿੱਚ ਗਾਰਾ ਵੜ ਜਾਂਦਾ, ਉਸ ਤੋਂ ਬਾਅਦ ਫਿਰ ਇਹਦੇ ਬੈਰਿੰਗ ਸਾਰੇ ਖਰਾਬ ਹੁੰਦੇ ਆ, ਤੇ ਕਈ ਵਾਰੀ ਗਰਾਰੀ ਦਾ ਵੀ ਦੰਦਾ ਟੁੱਟ ਜਾਂਦਾ, ਗੋਲੀ ਜਿੱਦਾਂ ਬੈਰਿੰਗ ਦੀ ਅੜ ਜਾਂਦੀ ਨਾ ਵਿੱਚ। ਤੇ ਹੁਣ ਆਪਾਂ ਹਨਾ ਇਹਦੇ ਖੋਲ੍ਹਦੇ ਆ ਇਹਨੂੰ, ਤੇ ਇਹਦੇ ਵਿੱਚ ਸੀਲ ਪਾਉਣੀ ਪਾਉਣੀ ਆ, ਤੇ ਦੇਖ ਲੈਂਦੇ ਜੇ ਬੈਰਿੰਗ 'ਚ ਵੀ ਪਲੇ ਹੋਊਗੀ ਮਾੜੀ ਮੋਟੀ ਤਾਂ ਫਿਰ ਬੈਰਿੰਗ ਵੀ ਕੱਢ ਦਿਆਂਗੇ। ਇੱਦਾਂ ਹੀ ਆਪਾਂ ਇੱਧਰਲਾ ਵੀ ਚੈੱਕ ਕਰ ਲੈਣਾ ਇੱਕ ਵਾਰੀ। ਤੇ ਹੁਣ ਆਪਾਂ ਪਹਿਲਾਂ ਇੱਧਰਲੇ ਨੂੰ ਖੋਲ੍ਹਦੇ ਹਾਂ। ਟਾਪਾ ਆਪਣਾ ਖੁੱਲ ਗਿਆ ਸੀਗਾ, ਤੇ ਜਿਹੜੀ ਜਿੱਦਾਂ ਹਨਾ ਗਰਾਰੀ ਆ ਗਵਲੀ ਦੇ ਵਿੱਚ ਪਲੇ ਆ, ਤੇ ਇਹਨੂੰ ਹੁਣ ਆਪਾਂ ਦੇਖਦੇ ਹਾਂ ਕਿ ਇਹਦੇ ਬੈਰਿੰਗ ਖਰਾਬ ਆ ਜਾਂ ਬੈਰਿੰਗਾਂ ਦੇ ਵਿੱਚ ਢਿੱਲ ਹੀ ਆ ਉੱਦਾਂ, ਕਿਉਂਕਿ ਟੇਪਰ ਗਰਮ ਹੁੰਦੇ ਪਲੇ ਨਿਕਲ ਵੀ ਜਾਂਦੀ ਇਹਨਾਂ ਦੀ। ਤੇ ਬਾਕੀ ਇੱਦਾਂ ਆਪਾਂ ਇਹਦਾ ਥੱਲੇ ਵਾਲਾ ਬੈਰਿੰਗ ਚੈੱਕ ਕਰ ਲੈਣਾ। ਵੈਸੇ ਬੈਰਿੰਗ ਛੇਤੀ ਖਰਾਬ ਨਹੀਂ ਹੁੰਦੇ ਜਿੰਨਾ ਚਿਰ ਮਿੱਟੀ ਨਹੀਂ ਪੈਂਦੀ ਵਿੱਚ। ਤੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਫੇਰ ਕਰਦੇ ਹਾਂ ਇੱਕ ਵਾਰੀ ਇਹਨੂੰ ਚੈੱਕ। ਗਰਾਰੀ ਆਪਾਂ ਪੱਟ ਲਈ ਆ, ਤੇ ਜਿਹੜਾ ਹਨਾ ਆ ਪਿਛਲਾ ਬੈਰਿੰਗ ਆ ਇਹ ਦਾਗੀ ਆ, ਤੇ ਆਪਾਂ ਦੂਜਾ ਬੈਰਿੰਗ ਵੀ ਜਿੱਦਾਂ ਹੁਣ ਦੋਨੇ ਇਹ ਵੀ ਵੀ ਚੈੱਕ ਇੱਕ ਵਾਰੀ ਧੋ ਕੇ ਚੈੱਕ ਕਰ ਲਾਂਗੇ। ਵੈਸੇ ਤਾਂ ਉਹ ਤਾਂ ਪੈਣਾ ਹੀ ਪੈਣਾ ਆ, ਦੇਖਾਂਗੇ ਜੇ ਖਰਾਬ ਹੋਊਗਾ ਤਾਂ ਦੋਨੇ ਬਦਲ ਦਿਆਂਗੇ। ਤੇ ਹੁਣ ਆਪਾਂ ਇਹਦੀ ਪਲੇਟ ਲਾ ਲਈਏ, ਤਾਂ ਉਸ ਤੋਂ ਬਾਅਦ ਪਹਿਲਾਂ ਫਿਰ ਆਪਾਂ ਨੂੰ ਗਰਾਰੀ ਖੋਲ੍ਹਣੀਆਂ ਪੈਣੀਆਂ ਦੋਨੇ, ਤਾਂ ਗਰਾਰੀਆਂ ਖੋਲ੍ਹ ਲਈਏ, ਫਿਰ ਆਪਾਂ ਇਹਦੀ ਪਲੇਟ ਲਾਉਂਦੇ ਹਾਂ।
ਪਲੇਟ ਦੇ ਸਾਰੇ ਨਟ ਆਪਣੇ ਖੁੱਲ ਗਏ ਆ, ਆਹ ਛੇ ਨਟ ਤੇ ਚਾਰ ਪੰਜ ਨਟ ਆਹ। ਤੇ ਹੁਣ ਆਪਾਂ ਇਹਦੇ ਬੈਰਿੰਗ ਪੱਟਦੇ ਆ ਥੱਲੇ ਵਾਲਾ, ਉਹਦੇ ਨਾਲ ਹੀ ਇੱਦਾਂ ਪਲੇਟ ਆ ਜਾਣੀ ਬਾਹਰ। ਲਓ ਜੀ, ਬੈਰਿੰਗ ਵੀ ਪੱਟ ਹੋ ਗਿਆ, ਪਲੇਟ ਪੱਟ ਹੋ ਗਈ ਮਤਲਬ। ਤੇ ਹੁਣ ਆਪਾਂ ਇਹਨੂੰ ਆਹ ਬੁੱਛ ਲੱਗਾ ਆ, ਇਹ ਬੁੱਛ ਬਦਲਾਂਗੇ, ਤਾਂ ਦੂਜਾ ਇਹਦੀ ਸੀਲ ਬਦਲ ਹੋਣੀ ਆ। ਬੈਰਿੰਗ ਤਾਂ ਸਹੀ ਹੈ ਨਾ? ਬੈਰਿੰਗ ਸਹੀ ਹੈ, ਹਾਂ ਬੈਰਿੰਗ ਸਹੀ ਹੈ। ਇਹਨੂੰ ਧੋ ਕੇ ਹੋ ਜਾਊਗਾ ਫਿੱਟ ਦੁਬਾਰਾ। ਸਮਾਨ ਆਪਣਾ ਸਾਰਾ ਕਲੀਨ ਹੋ ਗਿਆ ਸੀਗਾ ਤੇ ਸਾਫ਼ ਕਰਕੇ, ਤਾਂ ਹੁਣ ਆਪਾਂ ਹਨਾ ਇਹਦਾ ਜਿਹੜਾ ਸਪੇਸਰ ਹੈ ਸੀਲ ਵਾਲਾ ਉਹ ਚੇਂਜ ਕਰਨਾ ਆ। ਉਹ ਹੁਣ ਆਪਾਂ ਇੱਦਾਂ ਗਰਮ ਕਰਕੇ ਲਾ ਲੈਣਾ ਉਹਨੂੰ ਤੇ ਨਵਾਂ ਇੱਦਾਂ ਚਾੜ ਦੇਣਾ ਗਰਮ ਕਰਕੇ। ਸਪੇਸਰ ਲੱਗ ਗਿਆ ਆਪਣਾ ਤੇ ਹੁਣ ਆਪਾਂ ਜਦ ਤੱਕ ਇਹ ਥੋੜ੍ਹਾ ਜਿਹਾ ਠੰਡਾ ਹੁੰਦਾ ਆ, ਆਪਾਂ ਇਹਦੇ ਬੈਰਿੰਗ ਸ਼ੇਅਰਿੰਗ ਜਿਹੜੇ ਉੱਧਰ ਬਦਲਣ ਵਾਲੇ ਆ ਉਹ ਬਦਲ ਲਈਏ, ਤਾਂ ਸੀਲ ਪਾ ਲਈਏ ਤੇ ਉਸ ਤੋਂ ਬਾਅਦ ਇਹਨੂੰ ਇੱਧਰ ਲਿਆਉਣੇ ਪਲੇਟ। ਆਹ ਜਿੱਦਾਂ ਹਨਾ ਆਪਾਂ ਬੈਰਿੰਗ ਕੱਢ ਦਿੱਤਾ ਆ, ਕਿਉਂਕਿ ਜਿੱਦਾਂ ਉੱਦਾਂ ਬੈਰਿੰਗ ਦੇ ਵਿੱਚ ਪਲੇ ਹੈ ਨਹੀਂ ਸੀਗੀ, ਤਾਂ ਵਿੱਚੋਂ ਬੈਰਿੰਗ ਦਾਗੀ ਹੋਇਆ ਸੀਗਾ ਜਿੱਦਾਂ, ਤੇ ਉਹਦੇ ਕਰਕੇ ਨਾ ਫਿਰ ਇਹ ਆਵਾਜ਼ ਕਰਦਾ ਸੀਗਾ, ਜਿੱਦਾਂ ਅੜਦਾ ਜਿਹਾ ਸੀਗਾ ਗੋਲੀਆਂ, ਤੇ ਇਸ ਕਰਕੇ ਆਪਾਂ ਇਹ ਵੀ ਚੇਂਜ ਕਰ ਦੇਣਾ ਹੈ। ਹੁਣ ਆਪਣੇ ਹਨਾ ਇਹਦੇ ਬੈਰਿੰਗ ਸੀਲ ਤਾਂ ਠੁੱਕ ਗਏ ਆ ਤੇ ਹੁਣ ਆਪਾਂ ਇਹਨੂੰ ਉੱਤੇ ਕਰਦੇ ਆ ਫਿੱਟ।
ਲਓ ਜੀ, ਗਰਾਰੀਆਂ ਵੀ ਫਿੱਟ ਹੋ ਗਈਆਂ ਆਪਣੀਆਂ, ਬੈਰਿੰਗ ਸ਼ੈਰਿੰਗ ਸਾਰੇ ਫਿੱਟ ਹੋ ਗਏ, ਨਟ ਟਾਈਟ ਹੋ ਗਏ ਆ। ਤੇ ਹੁਣ ਹਨਾ ਆਪਾਂ ਇਹਦਾ ਟਾਪਾ ਲਾ ਕੇ ਬਾਹਰਲਾ, ਤੇ ਉਸ ਤੋਂ ਬਾਅਦ ਇਹਦੇ ਵਿੱਚ ਤੇਲ ਪਾਉਂਦੇ ਆ। ਤਾਂ ਇੱਕ ਇਹਦਾ ਸੱਚੋ ਪੈਰ ਰਹਿੰਦਾ ਹੋਣਾ ਥੱਲੇ ਵਾਲਾ ਕੱਸਾਂ ਵਾਲਾ, ਤੇ ਉਹ ਲਾ ਕੇ ਤੇ ਉਸ ਤੋਂ ਬਾਅਦ ਤਾਂ ਆਪਣਾ ਕੰਮ ਕੰਪਲੀਟ ਹੈ ਜੀ ਤਕਰੀਬਨ।
ਲਓ ਜੀ, ਟਾਪੇ ਦੇ ਨਟ ਸਾਰੇ ਆਪਣੇ ਲੱਗ ਗਏ, ਕੱਸ ਹੋ ਗਏ ਆ ਇਹ। ਤੇ ਹੁਣ ਆਪਾਂ ਤੇਲ ਪਾ ਕੇ ਤੇ ਇਹਦੇ ਵਿੱਚ ਜਿਹੜੇ ਥੱਲੇ ਦੰਦ ਵਾਲੇ ਨਟ ਆ, ਇਹ ਬਾਅਦ ਚ ਹੀ ਲਾਉਨੇ ਆ। ਲਾਉਣ ਲੱਗੇ ਸੀਗੇ ਪਰ ਨਾ ਜਿੱਦਾਂ ਜਿਹੜਾ ਮੋਹਰਲਾ ਲੈਵਲ ਬੋਲਟ ਆ, ਇਹ ਇਹਦੇ ਬਰਾਬਰ ਆ ਜਾਂਦਾ ਤੇ ਨਟ ਮੁੜ ਕੇ ਲੱਗਣਾ ਨਹੀਂਗਾ। ਹੁਣ ਆਪਾਂ ਖੋਲਿਆ ਹੋਇਆ ਤੇ ਹੁਣ ਤੇਲ ਪਾ ਕੇ ਪੂਰਾ ਕਰਕੇ ਫੇਰ ਆਪਾਂ ਇਹ ਲਾਉਨੇ ਆ।
ਤੇਲ ਇਹਦੇ ਵਿੱਚ ਪੂਰਾ ਕਰ ਦਿੱਤਾ, ਤਾਂ ਪੈਰ ਵਾਲੇ ਨਟ ਆਪਾਂ ਲਾਏ ਨਹੀਂ ਸੀਗੇ ਪਹਿਲਾਂ, ਕਿਉਂਕਿ ਇੱਥੇ ਅੜ ਜਾਣਾ ਸੀਗਾ, ਨਹੀਂ ਤਾਂ ਨਾ ਮੁੜ ਕੇ ਲੈਵਲ ਬੋਲਟ ਟਾਈਟ ਨਹੀਂ ਹੋਣਾ ਸੀਗਾ। ਲਾਇਆ ਸੀਗਾ। ਤੇ ਹੁਣ ਆਪਾਂ ਇਹਦੇ ਪੈਰ ਦੇ ਨਟ ਲਾ ਕੇ ਆਹ ਇੱਕ ਖੰਭ ਜਿਹਾ ਜਿਹੜਾ ਪਿੱਛੇ ਰਹਿੰਦਾ ਇਹ ਲਾਉਣਾ। ਤੇ ਉਸ ਤੋਂ ਬਾਅਦ ਇਹਦੇ ਆਪਾਂ ਉੱਪਰਲੇ ਗੇਅਰ ਦਾ ਵੀ ਮਾੜਾ ਤੇਲ ਚੈੱਕ ਕਰ ਲੈਣਾ ਹੈ, ਕਰ ਹੀ ਲੈਂਦੇ ਹਾਂ ਜਦ ਤਾਈਂ ਕਿ ਟੇਢਾ ਨਾ ਮਾੜਾ ਜਿਹਾ, ਹੂੰ ਸਿੱਧਾ ਕਰਕੇ ਕਰ ਲੈਂਦੇ ਇੱਕ ਵਾਰੀ ਚੈੱਕ।
ਟੇਢਾ ਖੜਾ,
ਤੇਲ ਯਾਰ ਨਿਸ਼ਾਨ ਨਿਸ਼ੂਨ ਤਾਂ ਆਇਆ ਹੀ ਕੋਈ ਨਹੀਂ,
ਟੇਢਾ ਖੜਾ, ਮੈਂ ਉਹੀ ਕਹਿੰਦਾ
ਸਿੱਧਾ ਕਰਕੇ ਇੱਕ ਵਾਰੀ ਦੇਖ ਲੈਂਦੇ ਹਾਂ। ਤੇਲ ਜਾਣੀ ਕਿ ਵਿੱਚ ਗੇਜ ਦੇ ਹੈ ਹੀ ਨਹੀਂ ਗਾ, ਬਿਲਕੁਲ ਹੀ ਲੱਗੇ ਨਹੀਂ ਨਾਲ। ਤੇ ਹੁਣ ਇਹਦਾ ਵੀ ਆਪਾਂ ਤੇਲ ਪੂਰਾ ਕਰਦੇ ਹਾਂ।
ਹੈਗਾ ਹੈ ਤੇਲ ਥੱਲੇ?
ਹੈਗਾ ਤਾਂ ਹੈ ਮਾੜਾ ਮਾੜਾ ਜਿਹਾ,
ਮੈਂ ਕਹਿੰਦਾ ਹੈ ਹੀ ਨਹੀਂ, ਹੈ ਹੀ ਨਹੀਂ, ਖਾਲੀ ਗਿਆ ਪਤਾ ਕਿੱਦਾਂ ਗਿਆ।
ਖਾਲੀ ਖਾਲੀ ਹੈ।
ਓਕੇ, ਅੱਛਾ,
ਦੋ ਟੱਕੇ ਹੋ ਗਏ ਹੁਣ ਤਾਂ ਠੀਕ ਹੈ।
ਹੂੰ ਸਹੀ।
ਲਓ ਜੀ, ਹੁਣ ਆਪਣਾ ਤੇਲ ਇਹਦੇ ਵਿੱਚ ਪੂਰਾ ਹੋ ਗਿਆ, ਦੋ ਟਾਕੇ ਹੀ ਹੋ ਗਿਆ ਪੂਰੇ, ਪਰ ਤੇਲ ਕਾਫੀ ਪੈ ਗਿਆ, ਦੋ ਲੀਟਰ ਹੀ ਪੈ ਗਿਆ। ਇਹੀ ਨਹੀਂ ਸੀਗਾ, ਮਤਲਬ ਪਹਿਲਾਂ ਥੋੜ੍ਹਾ ਜਿਹਾ ਹੀ ਸੀ ਤੇਲ। ਪੈਰ ਪਰੇ ਕਰੀ।
ਇਹਦੇ ਨਾਲ ਹੀ ਆਪਣਾ ਇਹਦਾ ਕੰਮ ਸਾਰਾ ਕੰਪਲੀਟ ਹੋ ਗਿਆ। ਤੇ ਸਾਰੇ ਭਰਾ ਵੀਡੀਓ ਨੂੰ ਲਾਈਕ ਕਰ ਦਿਓ, ਜਿਹੜੇ ਵੀ ਨਵੇਂ ਆਏ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਜਿਹੜੇ ਵੀਰਾਂ ਨੇ ਰੂਟਾਵੇਟਰ ਨਾਲ ਕੱਦੂ ਕਰਨਾ ਤੇ ਉਸ ਤੋਂ ਪਹਿਲਾਂ ਜਾਣੀ ਕਿ ਇਹਦੀ ਸੀਲ ਸੂਲ ਜ਼ਰੂਰ ਦੇਖ ਲਓ, ਜੇ ਲੀਕੇਜ ਲੂਕੇਜ ਆ ਤੇ ਹੁਣੇ ਸੈੱਟ ਕਰਵਾ ਦਿਓ, ਨਹੀਂ ਤਾਂ ਫਿਰ ਸੀਜ਼ਨ ਦੇ ਵਿੱਚ ਨੁਕਸਾਨ ਹੋਊਗਾ ਪੂਰਾ ਜ਼ਿਆਦਾ, ਕਿਉਂਕਿ ਵਿੱਚ ਗਾੜਾ ਗਾਰਾ ਵੜ ਗਿਆ ਤਾਂ ਬੈਰਿੰਗ ਸ਼ੈਰਿੰਗ ਸਾਰੇ ਗਰਾਰੀਆਂ ਗਰੂਰੀਆਂ ਦੇ ਦੰਦੇ ਦੁੰਦੇ ਟੁੱਟ ਜਾਂਦੇ ਆ। ਤੇ ਇਸ ਕਰਕੇ ਇਸ ਚੀਜ਼ ਦਾ ਪਹਿਲਾਂ ਹੀ ਧਿਆਨ ਰੱਖੋ। ਤੇ ਇੱਦਾਂ ਹੀ ਪਰਲੀ ਸਾਈਡ ਵੀ ਦੇਖ ਲਵੇ ਬੰਦਾ ਮਾੜਾ ਜਿਹਾ ਕੱਪ ਖੋਲ੍ਹ ਕੇ ਹੈ ਨਾ, ਤੇ ਗਰੀਸ ਵਿੱਚ ਹੈਗੀ ਆ, ਸਹੀ ਆ, ਬਸ ਕੱਪ ਖੋਲ੍ਹ ਕੇ ਪਤਾ ਲੱਗ ਜਾਂਦਾ। ਆਹ ਵਾਲੇ ਕੱਪ ਨੂੰ ਖੋਲ੍ਹੋ ਤੇ ਜੇ ਤਾਂ ਇਹਦੇ ਵਿੱਚ ਗਰੀਸ ਆ ਤੇ ਸਹੀ ਹੈ ਸਮਝ ਲਓ, ਜੇ ਇਹਦੇ ਵਿੱਚ ਮਿੱਟੀ ਆ ਤਾਂ ਇਹਦੀ ਵੀ ਸੀਲ ਸੂਲ ਪਵਾ ਦਿਓ ਤੇ ਬੈਰਿੰਗ ਵੀ ਚੇਂਜ ਹੋਣਾ ਹੀ ਆ ਨਾਲ ਦੀ ਨਾਲ ਹੀ। ਤੇ ਆਪਾਂ ਤੁਹਾਨੂੰ ਮਿਲਦੇ ਆ ਅਗਲੀ ਵੀਡੀਓ 'ਚ, ਤੇ ਵੀਡੀਓ ਨੂੰ ਸਾਰੇ ਭਰਾ ਲਾਈਕ ਕਰ ਦਿਓ, ਜਿਹੜੇ ਵੀਰ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।